ਇਸ ਵਕਤ ਦੀ ਸਭ ਤੋਂ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਹੈ। ਅੰਮ੍ਰਿਤਪਾਲ ਵੱਡੀ ਜਿਹੜੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਹੈ, ਤਾਂ ਉੱਥੇ ਹੀ ਹੁਣ ਉਹਨਾਂ ਦੇ ਸਾਥੀ ਜਿਹੜੇ ਨੇ ਉਹ ਚੋਣ ਮੈਦਾਨ ਵਿੱਚ ਉਤਰਨ ਲੱਗੇ ਨੇ। ਜੀ ਹਾਂ, ਕੁਲਵੰਤ ਸਿੰਘ ਰੌਂਕੇ ਜਿਹੜੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਉੱਤੇ ਵੀ ਐਨਐਸਏ ਲੱਗਿਆ ਹੋਇਆ ਔਰ ਪ੍ਰਧਾਨ ਮੰਤਰੀ ਵਾਜੇਕੇ ਦੋਨੇ ਜਿਹੜੇ Punjab ਦੇ ਵਿੱਚ ਜਿਮਨੀ ਚੋਣ ਲੜਨਗੇ। ਜੀ ਹਾਂ, ਇਸ ਵਕਤ ਦੀ ਵੱਡੀ ਤੇ ਸਟੀਕ ਜਾਣਕਾਰੀ ਸਾਹਮਣੇ ਆਈ ਹੈ ਕਿ ਵਾਰਿਸ Punjab ਦੇ ਮੁਖੀ ਅੰਮ੍ਰਿਤਪਾਲ ਦੇ ਸਾਥੀ ਕੁਲਵੰਤ ਸਿੰਘ ਰੌਂਕੇ ਬਰਨਾਲੇ ਤੋਂ ਜਿਮਨੀ ਚੋਣ ਮੈਦਾਨ ਵਿੱਚ ਉਤਰਨਗੇ ਔਰ ਉੱਥੇ ਹੀ ਭਗਵੰਤ ਸਿੰਘ ਵਾਜੇਕੇ, ਜਿਨ੍ਹਾਂ ਦਾ ਨਾਮ ਪ੍ਰਧਾਨ ਮੰਤਰੀ ਵਾਜੇਕੇ ਦੇ ਨਾਲ ਜੋ ਫੇਮਸ ਨੇ, ਮਸ਼ਹੂਰ ਨੇ, ਉਹ ਵੀ ਜਿਹੜੇ ਗਿੱਦੜਬਾਹਾ ਗਿੱਦੜਬਾਹਾ ਤੋਂ ਚੋਣ ਮੈਦਾਨ ਦੇ ਵਿੱਚ ਉਤਰਨਗੇ। ਤਾਂ ਦੱਸਦੀ ਦੋ ਸਟੀਕ ਜਾਣਕਾਰੀਆਂ ਪਹੁੰਚੀਆਂ ਨੇ ਔਰ ਲਗਾਤਾਰ ਪਹਿਲਾਂ ਵੀ ਜਿਹੜਾ Punjab ਦੇ ਵਿੱਚ ਜਿਹੜਾ ਅੰਮ੍ਰਿਤਪਾਲ ਨੂੰ ਲੈ ਕੇ ਜਿਹੜੀ ਲਗਾਤਾਰ ਵਹੀਰ ਚੱਲ ਰਹੀ ਸੀ ਔਰ ਲੋਕਾਂ ਨੇ ਵੱਡਾ ਬਹੁਮਤ ਦਿੱਤਾ, ਵੱਡਾ ਸਮਰਥਨ ਦਿੱਤਾ ਔਰ ਵੱਡੀ ਲੀਡ ਦੇ ਨਾਲ ਅੰਮ੍ਰਿਤਪਾਲ ਨੂੰ ਜਿਤਾ ਕੇ ਪਾਰਲੀਮੈਂਟ ਭੇਜਿਆ, ਪਰ ਅੰਮ੍ਰਿਤਪਾਲ ਹਜੇ ਤੱਕ ਸਹੁੰ ਨਹੀਂ ਚੱਕ ਸਕੇ, ਜਿਸ ਕਰਕੇ ਲੋਕ ਪ੍ਰਦਰਸ਼ਨ ਵੀ ਕਰ ਰਹੇ ਨੇ, ਸਵਾਲ ਵੀ ਖੜੇ ਕਰ ਰਹੇ ਨੇ ਤੇ ਵੀ ਕਹਿ ਰਹੇ ਨੇ ਕਿ ਕੇਜਰੀਵਾਲ ਨੂੰ ਤਾਂ ਚੋਣ ਮੈਦਾਨ ਦੇ ਵਿੱਚ ਔਰ ਚੋਣ ਪ੍ਰਚਾਰ ਕਰਨ ਦੇ ਵਿੱਚ ਉਤਾਰ ਦਿੱਤਾ ਸੀ, ਪਰ ਅੰਮ੍ਰਿਤਪਾਲ ਨੂੰ ਸਹੁੰ ਚੁੱਕਣ ਦੇ ਲਈ ਕਿਉਂ ਨਹੀਂ ਭੇਜਿਆ ਜਾ ਰਿਹਾ? ਔਰ ਦੂਜੇ ਪਾਸੇ ਹੁਣ ਪ੍ਰਧਾਨ ਮੰਤਰੀ ਵਾਜੇਕੇ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰਨਗੇ। ਦੱਸਦੀ ਕਿ ਇੰਟਰਨੈਟ ਤੇ ਪਹਿਲਾਂ ਇਹ ਲਗਾਤਾਰ ਅਫਵਾਹਾਂ ਚੱਲ ਰਹੀਆਂ ਸੀ ਜਾਂ ਲੋਕ ਸਵਾਲ ਖੜੇ ਕਰ ਰਹੇ ਸੀ, ਪੋਸਟਾਂ ਸ਼ੇਅਰ ਕੀਤੀਆਂ ਜਾ ਰਹੀਆਂ ਸੀ ਕਿ ਪ੍ਰਧਾਨ ਮੰਤਰੀ ਵਾਜੇਕੇ ਗਿੱਦੜਬਾਹਾ ਤੋਂ ਜਿਮਨੀ ਚੋਣ ਮੈਦਾਨ ਵਿੱਚ ਉਤਰਨਗੇ। ਤਾਂ ਦੂਸਰੀ ਗੱਲ ਕਰਦੇ ਹਾਂ ਕੁਲਵੰਤ ਸਿੰਘ ਰੌਂਕੇ, ਜਿਹੜੇ ਰੌਂਕੇ ਦੇ ਰਹਿਣ ਵਾਲੇ ਨੇ ਔਰ ਇਹਨਾਂ ਦਾ ਜਿਹੜਾ ਇਤਿਹਾਸ ਆ, ਪਰਿਵਾਰਕ ਮੈਂਬਰੀ ਚੁਰਾਸੀ ਦੇ ਨਾਲ ਜਿਹੜਾ ਸੰਬੰਧ ਰੱਖਦੇ ਨੇ ਔਰ ਇਹਨਾਂ ਨੇ ਬੜੇ ਸੰਘਰਸ਼ ਵੀ ਕੀਤੇ ਨੇ, ਜਿਸ ਕਰਕੇ ਹੁਣ ਕੁਲਵੰਤ ਸਿੰਘ ਰੌਂਕੇ ਬਰਨਾਲੇ ਤੋਂ ਜਿੱਥੇ ਮੀਤ ਹੇਅਰ ਜਿਹੜੇ ਜਿੱਤੇ ਸੀਗੇ ਐਮਐਲਏ ਦੀ ਸੀਟ, ਹੁਣ ਐਮਐਲਏ ਦੀ ਸੀਟ ਤੇ ਕਬਜ਼ਾ ਕਰਨਗੇ ਕੁਲਵੰਤ ਸਿੰਘ ਰੌਂਕੇ। ਆਜ਼ਾਦ ਉਮੀਦਵਾਰ ਵਜੋਂ ਜਿਹੜੇ ਉੱਥੇ ਕੈਂਡੀਡੇਟ ਵੱਲੋਂ ਖੜਨਗੇ ਔਰ ਉੱਥੇ ਇਲੈਕਸ਼ਨ ਲੜਨਗੇ। ਦੂਜੀ ਗੱਲ ਕੀਤੀ ਜਾ ਰਹੀ ਹੈ ਪ੍ਰਧਾਨ ਮੰਤਰੀ ਵਾਜੇਕੇ, ਪ੍ਰਧਾਨ ਮੰਤਰੀ ਵਾਜੇਕੇ ਜਿਹੜੇ ਗਿੱਦੜਬਾਹਾ ਜਿੱਥੋਂ ਜਿੱਥੋਂ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ, Punjab ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜਿਹੜੇ ਐਮਪੀ ਸੀਟ ਜਿੱਤ ਚੁੱਕੇ ਨੇ ਲੁਧਿਆਣੇ ਤੋਂ, ਉਹ ਹੁਣ ਉੱਥੇ ਜਿਹੜੇ ਅਸਤੀਫਾ ਦੇ ਦਿੱਤਾ ਤਾਂ ਉੱਥੇ ਪ੍ਰਧਾਨ ਮੰਤਰੀ ਵਾਜੇਕੇ ਚੋਣ ਮੈਦਾਨ ਵਿੱਚ ਉਤਰਨਗੇ। ਤਾਂ ਦੋ ਸੀਟਾਂ ਪੱਕੀਆਂ ਹੋ ਚੁੱਕੀਆਂ ਨੇ ਜਿਨ੍ਹਾਂ ਤੇ ਐਲਾਨ ਕਰ ਦਿੱਤਾ ਆਜ਼ਾਦ ਉਮੀਦਵਾਰ ਉਮੀਦਵਾਰਾਂ ਨੇ ਕਿ ਅਸੀਂ ਇੱਥੋਂ ਚੋਣ ਮੈਦਾਨ ਵਿੱਚ ਉਤਰਾਂਗੇ। ਪਹਿਲੀ ਬਰਨਾਲਾ ਜਿੱਥੋਂ ਮੀਤ ਹੇਅਰ ਜਿੱਤੇ ਨੇ ਔਰ ਜਿੱਤੇ ਸੀ ਔਰ ਹੁਣ ਉਹਨਾਂ ਨੇ ਅਸਤੀਫਾ ਦਿੱਤਾ ਤੇ ਉਹ ਐਮਪੀ ਸੰਗਰੂਰ ਤੋਂ ਜਿੱਤ ਚੁੱਕੇ ਨੇ। ਦੂਸਰੀ ਗੱਲ ਗਿੱਦੜਬਾਹੇ ਦੀ, ਜਿੱਥੇ ਰਾਜਾ ਵੜਿੰਗ ਜਿੱਤੇ ਹੋਏ ਨੇ, ਤਾਂ ਉਹ ਲੁਧਿਆਣਾ ਤੋਂ ਐਮਪੀ ਬਣੇ ਨੇ। ਤਾਂ ਦੋਨੇ ਸੀਟਾਂ ਤੇ ਹੁਣ ਦੱਸਿਆ ਜਾ ਰਿਹਾ ਕਿ ਇੱਕ ਪਾਸੇ ਪ੍ਰਧਾਨ ਮੰਤਰੀ ਵਾਜੇਕੇ ਜਿਹੜਾ ਗਿੱਦੜਬਾਹਾ ਤੋਂ ਚੋਣ ਮੈਦਾਨ ਵਿੱਚ ਉਤਰਨਗੇ, ਦੂਸਰੀ ਗੱਲ ਕੀਤੀ ਜਾਂਦੀ ਹੈ ਆਪਣੀ ਬਰਨਾਲੇ ਦੀ, ਬਰਨਾਲੇ ਸੀਟ ਤੋਂ ਜਿਹੜੇ ਖੜਨਗੇ ਕੁਲਵੰਤ ਸਿੰਘ ਰੌਂਕੇ। ਤਾਂ ਇਹ ਜਾਣਕਾਰੀ ਸਾਡੇ ਕੋਲ ਪਹੁੰਚੀ ਔਰ ਲਗਾਤਾਰ ਇਹ ਜਿਹੜੀਆਂ ਖਬਰਾਂ ਵੀ ਚੱਲ ਰਹੀਆਂ ਸੀ ਕਿ ਇਹ ਖੜਨਗੇ ਜਾਂ ਨਹੀਂ, ਪਰ ਇਸੇ ਵਿਚਕਾਰ ਵੱਡੀ ਖਬਰ ਸਾਹਮਣੇ ਆ ਰਹੀ ਹੈ।
ਕੁਲਵੰਤ ਸਿੰਘ ਰੌਂਕੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਅੰਮ੍ਰਿਤਪਾਲ ਦੇ ਸਾਥੀ ਨੇ, ਅਸਮ ਦੇ ਵਿੱਚ ਲਗਾਤਾਰ ਐਨਐਸਏ ਦੇ ਜਿਹੜਾ ਉਹਨਾਂ ਤੇ ਲੱਗਿਆ ਉਸ ਦੇ ਤਹਿਤ ਉਹ ਉੱਥੇ ਕੈਦ ਕੈਦ ਵਿੱਚ ਨੇ। ਔਰ ਦੂਸਰੀ ਗੱਲ ਕੀਤੀ ਜਾ ਰਹੀ ਹੈ ਕਿ ਉਮੀਦਵਾਰ ਇਹ ਆਜ਼ਾਦ ਉਮੀਦਵਾਰ ਵਜੋਂ ਜਿਹੜੇ ਚੋਣ ਮੈਦਾਨ ਵਿੱਚ ਉਤਰੇ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਇੱਕ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਦੋਨੇ ਜਿਹੜੀਆਂ ਸੀਟਾਂ ਤੇ ਪ੍ਰਚਾਰ ਉਹਨਾਂ ਦੇ ਪਰਿਵਾਰਕ ਮੈਂਬਰ ਕਰਨਗੇ। ਤਾਂ ਪਰਿਵਾਰਕ ਮੈਂਬਰਾਂ ਨੇ ਬਰਨਾਲੇ ਤੋਂ ਜਿਹੜੇ ਕੁਲਵੰਤ ਸਿੰਘ ਰੌਂਕੇ ਨੇ, ਉਹਨਾਂ ਦੇ ਪਰਿਵਾਰ ਨੇ ਤਾਂ ਸਪਸ਼ਟ ਕਰ ਦਿੱਤਾ, ਪੋਸਟ ਵੀ ਪਾ ਕੇ ਕਹਿ ਦਿੱਤਾ ਕਿ ਜਿਹੜਾ ਇਥੋਂ ਜਿਮਨੀ ਚੋਣ ਹੋਣੀ ਹੈ ਉਸ ਦੇ ਵਿੱਚ ਕੁਲਵੰਤ ਸਿੰਘ ਰੌਂਕੇ ਚੋਣ ਮੈਦਾਨ ਵਿੱਚ ਆਜ਼ਾਦ ਉਮੀਦਵਾਰ ਵਜੋਂ ਖੜਨਗੇ। ਔਰ ਦੂਸਰੀ ਦੂਸਰੀ ਗੱਲ ਇਹ ਆ ਕਿ ਜਿਹੜਾ ਗਿੱਦੜਬਾਹਾ ਗਿੱਦੜਬਾਹਾ ਤੋਂ ਜਿਹੜੇ ਭਗਵੰਤ ਸਿੰਘ ਮਾਨ, ਯਾਨੀ ਕਿ ਉਹਨਾਂ ਦਾ ਨਾਮ ਅਸਲ ਵਿੱਚ ਤਾਂ ਭਗਵੰਤ ਸਿੰਘ ਮਾਨ ਆ, ਪਰ ਦੂਸਰੀ ਗੱਲ ਜਿਹੜਾ ਇਹ ਉਹਨਾਂ ਦਾ ਅਸਲ ਨਾਮ ਜਿਹੜਾ ਪ੍ਰਧਾਨ ਮੰਤਰੀ ਵਾਜਕੇ ਨਾਲ ਸ਼ੁਰੂ ਜਾਂ ਮਸ਼ਹੂਰ ਹੋਇਆ ਹੋਇਆ, ਉਹ ਗਿੱਦੜਬਾਹਾ ਤੋਂ ਚੋਣ ਮੈਦਾਨ ਵਿੱਚ ਉਤਰਨਗੇ। ਤਾਂ ਦੇਖਣਾ ਹੋਵੇਗਾ ਜਦੋਂ ਇੱਥੇ ਇਲੈਕਸ਼ਨ ਹੋਵੇਗੀ, ਜਦੋਂ ਇੱਥੇ ਕੈਂਡੀਡੇਟ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨਗੇ ਤਾਂ ਕਿੰਨਾ ਕੁ ਉਤਸ਼ਾਹ ਹੋਵੇਗਾ ਕਿ ਵਾਕਈ ਅੰਮ੍ਰਿਤਪਾਲ ਦੇ ਜਿਸ ਤਰੀਕੇ ਦੇ ਨਾਲ ਸਮਰਥਨ ਦਿੱਤਾ ਗਿਆ, ਅੰਮ੍ਰਿਤਪਾਲ ਨੂੰ ਵੱਡੀ ਲੀਡ ਨਾਲ ਜਿਤਾਇਆ ਗਿਆ, ਤਾਂ ਕੁਲਵੰਤ ਸਿੰਘ ਰੌਂਕੇ ਬਰਨਾਲੇ ਤੋਂ ਜਿੱਤਦੇ ਹਨ ਜਾਂ ਪ੍ਰਧਾਨ ਮੰਤਰੀ ਵਾਜੇ ਕੇ ਜਿਹੜੇ ਜਿਹੜੇ ਗਿੱਦੜਬਾਹਾ ਤੋਂ ਜਿੱਤਦੇ ਹਨ। ਫਿਲਹਾਲ ਜਦੋਂ ਨਾਮਜ਼ਦਗੀ ਪੱਤਰ ਭਰੇ ਜਾਣਗੇ ਉਦੋਂ ਸਪਸ਼ਟ ਹੋ ਜਾਵੇਗਾ, ਪਰ ਪਰਿਵਾਰਕ ਮੈਂਬਰਾਂ ਨੇ ਸਪਸ਼ਟ ਕਰ ਦਿੱਤਾ। ਪਰ ਦੇਖਣਾ ਹੋਵੇਗਾ ਕਿ ਆਵਾਮ ਲੋਕ ਇਹਨਾਂ ਨੂੰ ਪ੍ਰਧਾਨ ਮੰਤਰੀ ਵਾਜੇ ਨੂੰ ਜਿਹੜਾ ਗਿੱਦੜਬਾਹਾ ਤੋਂ ਜਿਤਾਉਂਦੇ ਨੇ ਜਾਂ ਫਿਰ ਕੁਲਵੰਤ ਸਿੰਘ ਰੌਂਕੇ ਨੂੰ ਬਰਨਾਲੇ ਤੋਂ ਜਿਤਾਉਂਦੇ ਨੇ, ਇਹ ਦੇਖਣਾ ਹੋਵੇਗਾ।